ਸਤਿ ਸ਼੍ਰੀ ਅਕਾਲ ਜੀ, ਲੈ ਕੇ ਹਾਜ਼ਰ ਹੋਏ ਹਾਂ NS Punjabi ਕਹਾਣੀਆਂ ਤੇ ਨਵੀਂ ਸਟੋਰੀ। ਮਾਪਿਆਂ ਨੇ ਇੱਕ ਵਾਰੀ ਕੁੜੀ ਭੇਜੀ ਸੀ ਇੰਗਲੈਂਡ ਤੇ ਫਿਰ ਮਾਪੇ ਪਿੱਟ-ਪਿੱਟ ਕੇ ਹੋਏ ਕਮਲੇ। ਇੰਗਲੈਂਡ ਜਾ ਕੇ ਕੁੜੀ ਨੇ ਜੋ ਕੀਤਾ, ਉਹ ਸੁਣ ਕੇ ਤੁਸੀਂ ਹੈਰਾਨ ਹੋ ਜਾਵੋਗੇ। ਜੇਕਰ ਤੁਸੀਂ ਵੀ ਆਪਣੀਆਂ ਕੁੜੀਆਂ ਨੂੰ ਕੱਲੀਆਂ ਨੂੰ ਇੰਗਲੈਂਡ ਭੇਜਣਾ ਚਾਹੁੰਦੇ ਹੋ ਤਾਂ ਇਹ ਕਹਾਣੀ ਨੂੰ ਗੌਰ ਦੇ ਨਾਲ ਸੁਣਿਓ। ਇਹ ਕਹਾਣੀ ਜਸਬੀਰ ਕੌਰ ਨਾਮ ਦੀ ਕੁੜੀ ਦੀ ਕਹਾਣੀ ਹੈ। ਜਸਬੀਰ ਜਦੋਂ ਪਲੱਸ 2 ਕਰਦੀ ਹੈ ਤਾਂ ਉਹ ਆਪਣੀ ਮਾਂ ਨੂੰ ਆਖਦੀ ਹੈ, ਮਾਂ, ਮੇਰੀ ਸਹੇਲੀ ਰਾਣੀ ਜਿਹੜੀ ਕਿ ਇੰਗਲੈਂਡ ਚਲੀ ਗਈ ਹੈ, ਮਾਂ, ਮੈਂ ਵੀ ਰਾਣੀ ਦੇ ਕੋਲ ਹੀ ਜਾਣਾ ਹੈ। ਪਰ ਉਸ ਦੀ ਦਾਦੀ ਆਖਦੀ ਹੈ ਕਿ ਬੇਸ਼ੱਕ ਇੱਥੇ ਚਾਰ ਜਮਾਤਾਂ ਹੋਰ ਪੜ੍ਹ ਲਾ, ਪਰ ਅਸੀਂ ਨਹੀਂ ਭੇਜਣਾ ਇੰਗਲੈਂਡ, ਅਸੀਂ ਤਾਂ ਤੇਰਾ ਵਿਆਹ ਕਰਨਾ ਹੈ। ਪਰ ਜਸਵੀਰ ਆਖਦੀ ਹੈ ਕਿ ਦਾਦੀ, ਮੈਂ ਵਿਆਹ ਨਹੀਂ ਕਰਵਾਉਣਾ, ਮੈਂ ਤਾਂ ਇੰਗਲੈਂਡ ਹੀ ਜਾਣਾ ਹੈ। ਉਸ ਦੀ ਦਾਦੀ ਰਿਸ਼ਤੇਦਾਰਾਂ ਨੂੰ ਵੀ ਇਕੱਠਾ ਕਰਦੀ ਹੈ ਤੇ ਆਖਦੀ ਹੈ, ਭਾਈ, ਇਹਦੇ ਮਾਂ-ਪਿਓ ਨੂੰ ਸਮਝਾ ਲਵੋ ਕਿ ਇਸ ਨੂੰ ਇੱਥੇ ਹੀ ਪੜ੍ਹਾ ਲੈਣਾ ਤੇ ਇਸ ਦਾ ਵਿਆਹ ਕਰ ਦੇਣ, ਮੈਂ ਇਕੱਲੀ ਕੁੜੀ ਇੰਗਲੈਂਡ ਨਹੀਂ ਜਾਣ ਦੇਣੀ। ਪਰ ਜਸਬੀਰ ਦੀ ਇੱਕੋ ਇੱਕ ਜਿੱਦ ਹੁੰਦੀ ਹੈ ਕਿ ਕਿਵੇਂ ਰਾਣੀ ਦੇ ਕੋਲ ਹੀ ਜਾਣਾ। ਜਸਵੀਰ ਨਹੀਂ ਮੰਨਦੀ ਤੇ ਉਹ ਆਪਦੀ ਦਾਦੀ ਨੂੰ ਆਖਦੀ ਹੈ ਕਿ ਮੈਨੂੰ ਤਾਂ ਤੂੰ ਇੰਗਲੈਂਡ ਹੀ ਜਾਣ ਨਹੀਂ ਦਿੰਦੀ ਤੇ ਤੂੰ ਆਪਦੀ ਧੀ ਨੂੰ ਵੀ ਇੰਗਲੈਂਡ ਭੇਜ ਦਿੱਤਾ ਸੀ। ਤਾਂ ਉਸਦੀ ਦਾਦੀ ਆਖਦੀ ਹੈ ਕਿ ਉਹ ਤਾਂ ਵਿਆਹ ਕਰਵਾ ਕੇ ਗਈ ਸੀ ਤੇ ਵਿਆਹ ਤੋਂ ਵੀ 2-3 ਸਾਲ ਬਾਅਦ ਗਈ ਸੀ, ਉਹ ਤਾਂ ਤੇਰਾ ਫੁੱਫੜ ਪਹਿਲਾਂ ਹੀ ਇੰਗਲੈਂਡ ਗਿਆ ਹੋਇਆ ਸੀ ਤੇ ਤੇਰੀ ਭੂਆ ਨੂੰ ਤੇਰੇ ਫੁੱਫੜ ਦਾ ਰਿਸ਼ਤਾ ਆ ਗਿਆ ਤੇ ਫਿਰ ਵਿਆਹ ਤੋਂ 3 ਸਾਲ ਬਾਅਦ ਤੇਰਾ ਫੁੱਫੜ ਤੇਰੀ ਭੂਆ ਨੂੰ ਲੈ ਗਿਆ ਸੀ। ਪਰ ਮੈਂ ਇੱਕ ਵਾਰੀ ਕੁੜੀ ਨੂੰ ਇੰਗਲੈਂਡ ਨਹੀਂ ਸੀ ਭੇਜਿਆ। ਜਿਸ ਤਰ੍ਹਾਂ ਤੂੰ ਜਾਣਾ ਚਾਹੁੰਦੀ ਆ। ਘਰ ਦੇ ਵਿੱਚ ਘੀਰ ਘੀਰ ਚੱਲਦੀ ਰਹਿੰਦੀ ਹੈ। ਅੰਤ ਨੂੰ ਜਸਬੀਰ ਜਿੱਤ ਜਾਂਦੀ ਹੈ ਤੇ ਉਹਦੀ ਦਾਦੀ ਹਾਰ ਜਾਂਦੀ ਹੈ। ਜਸਬੀਰ ਆਪਦੇ ਮਾਂ-ਬਾਪ ਨੂੰ ਮਨਾ ਲੈਂਦੀ ਹੈ ਇੰਗਲੈਂਡ ਜਾਣ ਦੇ ਲਈ ਤੇ ਜਸਬੀਰ ਦੀ ਇੰਗਲੈਂਡ ਦੀ ਫਾਈਲ ਲੱਗ ਜਾਂਦੀ ਹੈ। ਜਸਬੀਰ ਆਖਦੀ ਹੈ ਕਿ ਦਾਦੀ, ਤੂੰ ਫਿਕਰ ਨਾ ਕਰ, ਮੈਂ ਇੰਗਲੈਂਡ ਦੇ ਵਿੱਚ ਭੂਆ ਕੋਲ ਜਾ ਕੇ ਹੀ ਰਹਾਂਗੀ, ਮੈਂ ਕਿਤੇ ਓਪਰੇ ਥਾਂ ਥੋੜ੍ਹੀ ਜਾ ਕੇ ਰਹਿਣਾ। ਤੇ ਜਸਬੀਰ ਦਾ ਪਿਓ ਵੀ ਇਸ ਗੱਲੋਂ ਬੇਫਿਕਰ ਹੋ ਜਾਂਦਾ ਕਿ ਚੱਲ ਇਹਨੇ ਆਪਦੀ ਭੂਆ ਦੇ ਕੋਲ ਹੀ ਰਹਿਣਾ। ਇੰਗਲੈਂਡ ਦੀ ਸਾਰੀ ਤਿਆਰੀ ਹੁੰਦੀ ਹੈ, ਲੀੜਾ ਲੱਤਾ ਖਰੀਦ ਲੈਂਦੇ ਆ ਤੇ ਜਸਬੀਰ ਜਹਾਜ਼ੇ ਚੜ੍ਹ ਜਾਂਦੀ ਹੈ। ਆਪਦੀ ਭੂਆ ਦੇ ਕੋਲ ਪਹੁੰਚ ਕੇ ਦਾਦੀ ਨੂੰ ਵੀਡੀਓ ਕਾਲ ਕਰਦੀ ਹੈ ਕਿ ਦਾਦੀ, ਤੂੰ ਤਾਂ ਬਹੁਤ ਜ਼ੋਰ ਲਾਇਆ ਕਿ ਮੈਂ ਇੰਗਲੈਂਡ ਨਾ ਆ ਸਕਾਂ, ਪਰ ਆਹ ਵੇਖ, ਮੈਂ ਭੂਆ ਦੇ ਕੋਲ ਬੈਠੀ ਹਾਂ। ਤੇ ਉਹਦੀ ਭੂਆ ਵੀ ਮਾਂ ਨੂੰ, ਆਪਣੀ ਮਾਂ ਨੂੰ ਆਖਦੀ ਆ ਕਿ ਬੇਬੇ, ਤੂੰ ਕਾਹ ਤੋਂ ਕੁੜੀ ਨੂੰ ਨਾ ਨਾ ਮਾਰਦੀ ਰਹਿੰਦੀ ਸੀ, ਕੁੜੀ ਨੇ ਮੇਰੇ ਕੋਲ ਹੀ ਤਾਂ ਆਉਣਾ ਸੀ। ਤਾਂ ਉਸਦੀ ਦਾਦੀ ਆਖਦੀ ਆ, ਕੁੜੇ, ਤੈਨੂੰ ਨਹੀਂ ਪਤਾ ਕਿੰਨਾ ਫਿਕਰ ਹੁੰਦਾ, ਤੂੰ ਤਾਂ ਚੱਲ ਵਿਆਹੀ ਵਰੀ ਗਈ ਸੀ, ਹੋਰ ਗੱਲ ਸੀ, ਇਹ ਤਾਂ ਹਜੇ ਨਿਆਣੀ ਆ। ਪਰ ਜਸਵੀਰ ਆਖਦੀ ਹੈ ਕਿ ਦਾਦੀ, ਮੈਂ ਬਹੁਤ ਸਮਝਦਾਰ ਆ, ਤੂੰ ਮੇਰਾ ਬਿਲਕੁਲ ਵੀ ਫਿਕਰ ਨਾ ਕਰ। ਹੁਣ ਜਸਬੀਰ ਕਾਲਜ ਜਾਂਦੀ ਹੈ ਤੇ ਉਹਦੇ ਕਦੇ ਕਦਾਈ ਕੰਮ ਵੀ ਕਰ ਲੈਂਦੀ ਸੀ ਤੇ ਆਪਣੀ ਭੂਆ ਦੇ ਘਰੇ ਰਾਤ ਨੂੰ ਆ ਜਾਂਦੀ ਸੀ। ਪਰ ਇੱਕ ਦਿਨ ਉਹ ਆਖਦੀ ਹੈ ਆਪਦੀ ਭੂਆ ਨੂੰ ਤੇ ਘਰੇ ਨਹੀਂ ਆਉਂਦੀ। ਉਸਦੀ ਭੂਆ ਨੂੰ ਫਿਕਰ ਹੁੰਦਾ ਕਿ ਕੁੜੀ ਸ਼ਾਮ ਨੂੰ ਆਈ ਕਿਉਂ ਨਹੀਂ।
ਉਹ ਜਸਵੀਰ ਨੂੰ ਫੋਨ ਕਰਦੀ ਹੈ, ਪਰ ਉਸ ਦਾ ਫੋਨ ਬੰਦ ਆ ਰਿਹਾ ਹੁੰਦਾ ਹੈ। ਉਹ ਬਹੁਤ ਜ਼ਿਆਦਾ ਚਿੰਤਾ ਦੇ ਵਿੱਚ ਹੋ ਜਾਂਦੀ ਹੈ ਤੇ ਹਰ ਰੋਜ਼ ਰਾਤ ਨੂੰ ਜਸਵੀਰ ਦਾ ਬਾਪ ਉਸ ਨੂੰ ਵੀਡੀਓ ਕਾਲ ਕਰਦਾ ਹੁੰਦਾ ਸੀ, ਪਰ ਉਸ ਦਿਨ ਉਸ ਦਾ ਵੀ ਫੋਨ ਨਹੀਂ ਲੱਗਦਾ ਤੇ ਉਹ ਫਿਕਰ ਫੇਰ ਆਪਣੀ ਭੈਣ ਨੂੰ ਫੋਨ ਕਰਦਾ ਹੈ ਕਿ ਭੈਣ, ਜਸਵੀਰ ਦਾ ਫੋਨ ਨਹੀਂ ਲੱਗ ਰਿਹਾ, ਕਿ ਜਸਵੀਰ ਸੁੱਤੀ ਪਈ ਹੈ, ਉਹ ਘਰ ਠੀਕ ਠਾਕ ਪਹੁੰਚ ਗਈ ਹੈ? ਤਾਂ ਉਹ ਵਿਚਾਰੀ ਕੀ ਦੱਸੇ ਕਿ ਜਸਵੀਰ ਤਾਂ ਅਜੇ ਤੱਕ ਘਰ ਹੀ ਨਹੀਂ ਪਹੁੰਚੀ, ਪਰ ਉਹ ਝੂਠ ਬੋਲ ਦਿੰਦੀ ਹੈ ਕਿ ਹਾਂ ਵੀਰੇ, ਉਹ ਆਪਣੇ ਕਮਰੇ ਦੇ ਵਿੱਚ ਸੁੱਤੀ ਪਈ ਹੈ, ਸ਼ਾਇਦ ਉਸਨੇ ਫੋਨ ਬੰਦ ਕਰ ਦਿੱਤਾ ਹੋਵੇਗਾ, ਇਸ ਦੇ ਲਈ ਫੋਨ ਲੱਗ ਨਹੀਂ ਰਿਹਾ। ਉਹਨੂੰ ਇਹ ਹੁੰਦਾ ਹੈ ਕਿ ਉੱਧਰ ਇੰਡੀਆ ਦੇ ਵਿੱਚ ਮੇਰਾ ਭਰਾ ਭਰਜਾਈ ਤੇ ਮੇਰੀ ਮਾਂ ਐਵੇਂ ਬਲੱਡ ਵਧਾ ਕੇ ਲੈਣਗੇ, ਚਲੋ ਜਸਵੀਰ ਲੇਟ ਹੋ ਗਈ ਹੋਵੇਗੀ, ਆ ਜਾਵੇਗੀ। ਉਹ ਪੂਰੀ ਰਾਤ ਪਰਮਜੀਤ ਦਾ ਇੰਤਜ਼ਾਰ ਕਰਦੀ ਹੈ, ਪਰ ਉਹ ਨਹੀਂ ਆਉਂਦੀ ਤੇ ਫਿਰ ਉਹ ਆਪਣੇ ਘਰ ਵਾਲੇ ਨੂੰ ਆਖਦੀ ਹੈ ਕਿ ਜਸਵੀਰ ਆਈ ਨਹੀਂ। ਉਸਦੇ ਘਰ ਵਾਲਾ ਆਖਦਾ ਹੈ ਕਿ ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਆਪਦੀ ਜ਼ਿੰਮੇਵਾਰੀ ਤੇ ਕੁੜੀ ਨੂੰ ਬੁਲਾ ਲਿਆ, ਪਰ ਤੂੰ ਇੱਧਰ ਆ ਕੇ ਕੁੜੀ ਦੀ ਜ਼ਿੰਮੇਵਾਰੀ ਚੁੱਕਣੀ ਬਹੁਤ ਔਖੀ ਹੋ ਜਾਂਦੀ ਹੈ। ਸਵੇਰੇ ਸਵੇਰ ਹੋ ਜਾਂਦੀ ਹੈ, ਉਸਦੇ ਘਰ ਵਾਲਾ ਕੰਮ ਤੇ ਚਲਿਆ ਜਾਂਦਾ ਤੇ ਉਸਦਾ ਆਪ ਦਾ ਵੀ ਕੰਮ ਤੇ ਜਾਣ ਦਾ ਟਾਈਮ ਹੋ ਜਾਂਦਾ, ਪਰ ਅੱਜ ਉਹ ਕੰਮ ਤੇ ਨਹੀਂ ਜਾਂਦੀ ਕਿਉਂਕਿ ਉਹ ਜਸਵੀਰ ਦੀ ਵੇਟ ਕਰ ਰਹੀ ਹੁੰਦੀ ਹੈ। ਦਿਨ ਦੇ 12 ਵੱਜ ਜਾਂਦੇ ਹਨ, ਪਰ ਜਸਵੀਰ ਨਹੀਂ ਆਉਂਦੀ। ਉਸਦੀ ਚਿੰਤਾ ਵੱਧਦੀ ਜਾਂਦੀ ਹੈ ਕਿ ਮੈਂ ਆਪਣੇ ਭਰਾ ਭਰਜਾਈ ਨੂੰ ਕੀ ਜਵਾਬ ਦੇਵਾਂਗੀ ਤੇ ਫਿਰ ਉਹ ਜਸਵੀਰ ਨੂੰ ਫੋਨ ਕਰਦੀ ਹੈ। ਇਸ ਵਾਰ ਜਸਵੀਰ ਦਾ ਫੋਨ ਲੱਗ ਜਾਂਦਾ ਹੈ ਤੇ ਜਸਵੀਰ ਫੋਨ ਚੱਕਦੀ ਹੈ ਤੇ ਆਖਦੀ ਹੈ, ਸੌਰੀ ਭੂਆ ਜੀ, ਰਾਤ ਮੈਂ ਆਪਣੇ ਸਹੇਲੀ ਦੇ ਘਰ ਹੀ ਰੁਕ ਗਈ ਸੀ, ਮੈਂ ਬਸ ਆਉਂਦੀ ਹਾਂ ਥੋੜ੍ਹੇ ਟਾਈਮ ਬਾਅਦ ਹੀ। ਜਸਵੀਰ ਆਪਣੇ ਘਰ ਆਉਂਦੀ ਹੈ ਆਪਣੀ ਭੂਆ ਦੇ ਕੋਲ। ਉਸਦੀ ਭੂਆ ਉਸਨੂੰ ਡਾਂਟਦੀ ਹੈ ਕਿ ਇਹ ਕੋਈ ਤਰੀਕਾ ਹੋਇਆ, ਤੂੰ ਮੈਨੂੰ ਫੋਨ ਕਰਕੇ ਤਾਂ ਦੱਸ ਸਕਦੀ ਸੀ, ਤੇਰੀ ਮੰਮੀ ਦਾ ਵੀ ਰਾਤ ਫੋਨ ਆਇਆ, ਤੇਰੇ ਡੈਡੀ ਦਾ ਵੀ ਫੋਨ ਆਇਆ, ਮੈਨੂੰ ਉਹਨਾਂ ਨੂੰ ਝੂਠ ਬੋਲਣਾ ਪਿਆ ਕਿ ਆਪਣੇ ਕਮਰੇ ਦੇ ਵਿੱਚ ਸੋ ਰਹੀ ਹੈ। ਅੱਗੇ ਤੋਂ ਇਸ ਤਰ੍ਹਾਂ ਨਾ ਕਰਨਾ, ਨਹੀਂ ਤਾਂ ਦੇਖ ਲਵੀਂ ਮੈਂ ਤੇਰੇ ਡੈਡੀ ਨੂੰ ਦੱਸ ਦੇਵਾਂਗੀ। ਤੇ ਨਾਲੇ ਤੂੰ ਆਪਦੀ ਕਿਹੜੀ ਸਹੇਲੀ ਦੇ ਘਰੇ ਰਾਤ ਰਹੀ ਸੀ, ਮੇਰੀ ਉਹਦੇ ਨਾਲ ਗੱਲ ਤਾਂ ਕਰਾ। ਜਦੋਂ ਜਸਵੀਰ ਦੀ ਭੂਆ ਇਹ ਗੱਲ ਕਹਿੰਦੀ ਹੈ ਤੇ ਆਹ ਜਸਵੀਰ ਸਾਫ਼ ਇਨਕਾਰ ਕਰ ਦਿੰਦੀ ਹੈ ਕਿਉਂਕਿ ਮੈਂ ਕਿਉਂ ਕਰਾਵਾਂ ਗੱਲ, ਭੂਆ ਜੀ ਤੁਸੀਂ ਇਹ ਕੀ ਕਹਿ ਰਹੇ ਹੋ? ਤਾਂ ਉਸਦੀ ਭੂਆ ਆਖਦੀ ਹੈ, ਵੇਖ ਜਸਵੀਰ, ਤੂੰ ਮੇਰੀ ਜ਼ਿੰਮੇਵਾਰੀ ਹੈ ਤੇ ਮੈਂ ਤੇਰੇ ਤੋਂ ਹਰ ਗੱਲ ਪੁੱਛਾਂਗੀ, ਫਿਰ ਤੂੰ ਕਿਉਂ ਨਹੀਂ ਮੇਰੀ ਗੱਲ ਕਰਵਾਉਂਦੀ? ਤਾਂ ਜਸਵੀਰ ਖਿਝ ਜਾਂਦੀ ਹੈ ਤੇ ਖਿਝ ਕੇ ਆਖਦੀ ਹੈ ਕਿ ਭੂਆ ਜੀ, ਜੇਕਰ ਤੁਸੀਂ ਇਸ ਤਰ੍ਹਾਂ ਹੀ ਮੇਰੇ ਤੇ ਪਾਬੰਦੀਆਂ ਲਾਉਂਦੇ ਹਨ ਤਾਂ ਮੈਂ ਇਹ ਘਰ ਛੱਡ ਕੇ ਚਲੀ ਜਾਵਾਂਗੀ। ਉਸਦੀ ਆਪਣੀ ਭੂਆ ਦੇ ਨਾਲ ਲੜਾਈ ਹੁੰਦੀ ਹੈ ਤੇ ਉਹ ਘਰ ਛੱਡ ਕੇ ਚਲੀ ਜਾਂਦੀ ਹੈ। ਉਹਦੀ ਭੂਆ ਨੂੰ ਉਹਨੂੰ ਬਹੁਤ ਰੋਕਦੀ ਹੈ, ਪਰ ਉਹ ਨਹੀਂ ਰੁਕਦੀ। ਉਹਦੀ ਭੂਆ ਆਖਦੀ ਹੈ, ਮੈਂ ਤੇਰੇ ਮਾਂ-ਬਾਪ ਨੂੰ ਕੀ ਜਵਾਬ ਦੇਵਾਂਗੀ, ਤੂੰ ਮੇਰੇ ਨਾਲ ਇਸ ਤਰ੍ਹਾਂ ਕਿਉਂ ਕਰ ਰਹੀ ਹੈ?
ਤੇਰੇ ਮਾਂ-ਬਾਪ ਉੱਧਰ ਫਿਕਰ ਕਰਨਗੇ। ਪਰ ਉਹ ਇੱਕ ਨਹੀਂ ਸੁਣਦੀ, ਆਪਣਾ ਬੈਗ ਚੁੱਕਦੀ ਹੈ ਤੇ ਚਲੀ ਜਾਂਦੀ ਹੈ। ਫਿਰ ਕਿੰਨੇ ਹੀ ਦਿਨ ਉਸਦੀ ਭੂਆ ਫੋਨ ਕਰਦੀ ਰਹਿੰਦੀ ਹੈ, ਪਰ ਉਹ ਗੱਲ ਨਹੀਂ ਸੁਣਦੀ ਤੇ ਚਲੀ ਜਾਂਦੀ ਹੈ। ਇੱਕ ਮਹੀਨਾ ਉਹ ਕਿਤੇ ਹੋਰ ਜਾ ਕੇ ਰਹਿਣ ਲੱਗ ਜਾਂਦੀ ਹੈ ਅਤੇ ਇੱਕ ਮਹੀਨੇ ਬਾਅਦ ਉਹ ਫਿਰ ਆਪਣੀ ਭੂਆ ਦੇ ਕੋਲ ਵਾਪਸ ਆਉਂਦੀ ਹੈ ਤੇ ਆਖਦੀ ਹੈ ਕਿ ਭੂਆ ਜੀ, ਮੈਂ ਇੱਕ ਮੁੰਡੇ ਨੂੰ ਲਾਈਕ ਕਰਦੀ ਹਾਂ ਤੇ ਮੈਂ ਉਹਦੇ ਨਾਲ ਹੀ ਵਿਆਹ ਕਰਾਉਣਾ ਚਾਹੁੰਦੀ ਹਾਂ। ਉਸਦੀ ਭੂਆ ਆਖਦੀ ਹੈ ਕਿ ਮੈਂ ਉਸ ਮੁੰਡੇ ਦੇ ਨਾਲ ਮਿਲਣਾ ਚਾਹੁੰਦੀ ਹਾਂ। ਜਦੋਂ ਜਸਵੀਰ ਉਸ ਮੁੰਡੇ ਦੇ ਨਾਲ ਗੱਲ ਕਰਦੀ ਹੈ ਕਿ ਮੇਰੀ ਭੂਆ ਤੈਨੂੰ ਮਿਲਣਾ ਚਾਹੁੰਦੀ ਹੈ, ਤਾਂ ਉਹ ਆਖਦਾ ਹੈ ਕਿ ਕਿਉਂ, ਉਹ ਕਿਉਂ ਮਿਲਣਾ ਚਾਹੁੰਦੀ ਹੈ? ਤਾਂ ਜਸਵੀਰ ਆਖਦੀ ਹੈ, ਆਪਣੇ ਵਿਆਹ ਦੀ ਗੱਲ ਕਰਨੀ ਹੈ, ਇਸ ਦੇ ਲਈ ਭੂਆ ਤੈਨੂੰ ਮਿਲਣਾ ਚਾਹੁੰਦੀ ਹੈ। ਪਰ ਉਹ ਮੁੰਡਾ ਸਾਫ਼ ਇਨਕਾਰ ਕਰ ਦਿੰਦਾ ਹੈ, ਆਖਦਾ ਹੈ ਕਿ ਅਜੇ ਤਾਂ ਮੇਰਾ ਵੱਡਾ ਪਿਆ ਭਰਾ ਵਿਆਹੁਣ ਵਾਲਾ, ਮੈਂ ਅਜੇ ਵਿਆਹ ਕਿਵੇਂ ਕਰਾ ਸਕਦਾ ਹਾਂ? ਮੈਂ ਤਾਂ ਸਿਰਫ ਤੇਰੇ ਨਾਲ ਉਂਝ ਹੀ ਰਹਿ ਰਿਹਾ ਸੀ, ਮੈਂ ਅਜੇ ਵਿਆਹ ਬਾਰੇ ਸੋਚ ਵੀ ਨਹੀਂ ਸਕਦਾ। ਪਰ ਜਸਵੀਰ ਆਖਦੀ ਹੈ ਕਿ ਆਪਾਂ ਇੱਕ ਮਹੀਨਾ ਇਕੱਠੇ ਰਹਿੰਦੇ ਰਹੇ ਹਾਂ, ਤੁਸੀਂ ਮੇਰੇ ਨਾਲ ਇਸ ਤਰ੍ਹਾਂ ਨਹੀਂ ਕਰ ਸਕਦੇ, ਤੁਸੀਂ ਮੇਰੇ ਨਾਲ ਵਿਆਹ ਕਰਵਾਓ, ਤੁਹਾਨੂੰ ਮੇਰੇ ਨਾਲ ਵਿਆਹ ਕਰਵਾਉਣਾ ਹੀ ਪਵੇਗਾ। ਪਰ ਉਹ ਲੜਕਾ ਸਾਫ਼ ਮਨ੍ਹਾ ਕਰ ਦਿੰਦਾ ਹੈ, ਕਹਿੰਦਾ ਹੈ ਕਿ ਮੈਂ ਤਾਂ ਤੇਰੇ ਨਾਲ ਵੈਸੇ ਹੀ ਰਹਿੰਦਾ ਸੀ, ਮੈਂ ਤਾਂ ਵਿਆਹ ਬਾਰੇ ਸੋਚਿਆ ਹੀ ਨਹੀਂ। ਇਹ ਸੁਣ ਕੇ ਜਸਵੀਰ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਤੇ ਜਦੋਂ ਉਸਦੀ ਭੂਆ ਪੁੱਛਦੀ ਹੈ ਕਿ ਉਹ ਲੜਕਾ ਆਇਆ ਕਿਉਂ ਨਹੀਂ, ਤਾਂ ਜਸਵੀਰ ਦੱਸਦੀ ਹੈ ਕਿ ਭੂਆ ਜੀ, ਉਸਨੇ ਤਾਂ ਮੇਰੇ ਨਾਲ ਵਿਆਹ ਕਰਵਾਉਣ ਤੋਂ ਸਾਫ਼ ਮਨ੍ਹਾ ਕਰ ਦਿੱਤਾ। ਹੁਣ ਉਸਦੀ ਭੂਆ ਪਿੱਟਦੀ ਹੈ ਤੇ ਕਿ ਮੈਂ ਤੈਨੂੰ ਕੀ ਕਹਿੰਦੀ ਸੀ ਕਿ ਘਰ ਛੱਡ ਕੇ ਨਾ ਜਾ, ਪਰ ਤੂੰ ਮੇਰੀ ਇੱਕ ਨਾ ਸੁਣੀ, ਉਹ ਲੜਕਾ ਬਿਨਾਂ ਵਿਆਹ ਕਰਾਏ ਹੀ ਤੇਰੇ ਨਾਲ ਇੱਕ ਮਹੀਨਾ ਰਹਿੰਦਾ ਰਿਹਾ। ਉਸਦੀ ਭੂਆ ਪਿੱਟ-ਪਿੱਟ ਕੇ ਕਮਲੀ ਹੋ ਜਾਂਦੀ ਹੈ, ਮੈਂ ਤੇਰੇ ਮਾਂ-ਬਾਪ ਨੂੰ ਕੀ ਜਵਾਬ ਦੇਵਾਂਗੀ? ਤੇ ਫਿਰ ਉਹ ਲੜਕੀ ਆਖਦੀ ਹੈ ਕਿ ਭੂਆ ਜੀ, ਉਸ ਲੜਕੇ ਨੂੰ ਹੁਣ ਮੈਂ ਕਦੇ ਨਹੀਂ ਮਿਲਾਂਗੀ, ਉਸਨੇ ਮੈਨੂੰ ਧੋਖਾ ਦਿੱਤਾ ਹੈ। ਫਿਰ ਜਦੋਂ ਵੀ ਜਸਵੀਰ ਕੰਮ 'ਤੇ ਜਾਂਦੀ ਤਾਂ ਉਹ ਲੜਕਾ ਰਸਤੇ ਵਿੱਚ ਉਸਨੂੰ ਮਿਲਦਾ ਤੇ ਆਖਦਾ ਕਿ ਚੱਲ ਆਪਾਂ ਘੁੰਮਣ ਚੱਲੀਏ। ਪਰ ਜਸਵੀਰ ਆਖਦੀ ਕਿ ਮੈਂ ਤੇਰੇ ਨਾਲ ਕੋਈ ਗੱਲ ਨਹੀਂ ਕਰਨਾ ਚਾਹੁੰਦੀ, ਮੈਂ ਤੇਰੇ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ ਚਾਹੁੰਦੀ। ਪਰ ਉਹ ਲੜਕਾ ਜਸਵੀਰ ਦਾ ਪਿੱਛਾ ਕਰਦਾ ਰਹਿੰਦਾ ਤੇ ਫਿਰ ਉਸਨੇ ਆਪਣੀ ਭੂਆ ਨੂੰ ਦੱਸਿਆ ਕਿ ਭੂਆ ਜੀ, ਉਸਨੇ ਵਿਆਹ ਕਰਾਉਣ ਤੋਂ ਇਨਕਾਰ ਕਰ ਦਿੱਤਾ, ਪਰ ਹਜੇ ਵੀ ਉਹ ਰਸਤੇ ਵਿੱਚ ਮੈਨੂੰ ਤੰਗ ਕਰਦਾ ਹੈ। ਤਾਂ ਉਸਦੀ ਭੂਆ ਕਹਿਣ ਲੱਗੀ ਕਿ ਆਪਾਂ ਪੁਲਿਸ ਕੰਪਲੇਂਟ ਕਰ ਦਿੰਦੇ ਹਾਂ। ਤਾਂ ਫਿਰ ਉਹਨੇ ਪੁਲਿਸ ਕੰਪਲੇਂਟ ਕੀਤੀ ਕਿ ਇਹ ਲੜਕਾ ਸਾਨੂੰ ਤੰਗ ਕਰਦਾ ਹੈ। ਤਾਂ ਫਿਰ ਉਸ ਲੜਕੇ ਨੇ ਕਿਤੇ ਜਾ ਕੇ ਜਸਵੀਰ ਦਾ ਖਹਿੜਾ ਛੱਡਿਆ। ਫਿਰ ਜਸਵੀਰ ਭੂਆ ਦੇ ਘਰੇ ਆ ਗਈ। ਭੂਆ ਦੇ ਘਰੇ ਆ ਕੇ ਜਦੋਂ ਉਸਦੀ ਭੂਆ ਉਸਨੂੰ ਰੋਕਦੀ ਟੋਕਦੀ ਰਹਿੰਦੀ ਕਿ ਤੂੰ ਬਹੁਤ ਗਲਤ ਕੀਤਾ, ਤਾਂ ਉਸਦੀ ਭੂਆ ਦੇ ਨਾਲ ਹੀ ਲੜਾਈ ਹੁੰਦੀ ਰਹਿੰਦੀ। ਫਿਰ ਉਹ ਅਲੱਗ ਰਹਿਣ ਚਲੀ ਜਾਂਦੀ ਤੇ ਆਪਣੀ ਭੂਆ ਨੂੰ ਆਖਦੀ ਕਿ ਮੇਰਾ ਚਿੱਤ ਕਰਦਾ ਹੈ ਮੈਂ ਸੁਸਾਈਡ ਕਰ ਲਵਾਂ। ਉਸਦੀ ਭੂਆ ਉਸਨੂੰ ਬਹੁਤ ਸਮਝਾਉਂਦੀ ਹੈ। ਉਹ ਹੁਣ ਉਸਦੀ ਭੂਆ ਡਰਦੀ ਰਹਿੰਦੀ ਹੈ ਕਿਤੇ ਇਹ ਕੁਝ ਗਲਤ ਨਾ ਕਰ ਲਵੇ। ਉਹ ਉਸਨੂੰ ਜ਼ਿਆਦਾ ਦਬਾਅ ਨਹੀਂ ਪਾ ਸਕਦੀ, ਕਿਉਂਕਿ ਇੰਗਲੈਂਡ ਦੇ ਵਿੱਚ ਕੋਈ ਵੀ ਮਾਪੇ ਬੱਚਿਆਂ ਦੇ ਇੰਨਾ ਦਬਾਅ ਨਹੀਂ ਪਾ ਸਕਦੇ, ਕਿਉਂਕਿ ਬੱਚੇ ਝੱਟ ਹੀ ਪੁਲਿਸ ਬੁਲਾ ਲੈਂਦੇ ਨੇ।
ਇੱਧਰ ਤਾਂ ਆਪਾਂ ਇੰਡੀਆ ਦੇ ਵਿੱਚ ਵਿਆਹੇ ਵਰਿਆਂ ਬੱਚਿਆਂ ਨੂੰ ਵੀ ਮਾਪੇ ਕੁੱਟ ਦਿੰਦੇ ਹਨ, ਪਰ ਬੱਚੇ ਫਿਰ ਵੀ ਰੋ ਧੋ ਕੇ ਚੁੱਪ ਕਰ ਜਾਂਦੇ ਹਨ। ਪਰ ਉੱਧਰ ਬੱਚਿਆਂ ਨੂੰ ਕੋਈ ਵੀ ਕਹਿ ਦਵੇ ਤਾਂ ਬੱਚੇ ਝੱਟ ਪੁਲਿਸ ਨੂੰ ਫੋਨ ਕਰ ਦਿੰਦੇ ਹਨ। ਉਸਦੀ ਭੂਆ ਵਿਚਾਰੀ ਅੱਧ ਵਿਚਾਲੇ ਫਸੀ ਹੈ, ਨਾ ਤਾਂ ਆਪਣੇ ਭਰਾ ਭਰਜਾਈ ਨੂੰ ਸਹੀ ਗੱਲ ਦੱਸ ਸਕਦੀ ਹੈ ਅਤੇ ਨਾ ਹੀ ਆਪਣੀ ਭਤੀਜੀ ਨੂੰ ਚੰਗੀ ਤਰ੍ਹਾਂ ਘੂਰ ਸਕਦੀ ਹੈ। ਇਹ ਕਈ ਦਿਨ ਜਸਵੀਰ ਆਪਣੀ ਭੂਆ ਨੂੰ ਮਿਲਦੀ ਨਹੀਂ। ਉਸਦੀ ਭੂਆ ਬਹੁਤ ਜ਼ਿਆਦਾ ਫਿਕਰ ਕਰਦੀ ਹੈ ਤੇ ਫਿਰ ਇੱਕ ਦਿਨ ਉਸਦੀ ਭੂਆ ਨੂੰ ਜਸਵੀਰ ਦੀ ਸਹੇਲੀ ਰਾਣੀ ਮਿਲਦੀ ਹੈ। ਰਾਣੀ ਨੂੰ ਪਹਿਲਾਂ ਵੀ ਇੱਕ ਵਾਰ ਜਸਵੀਰ ਦੀ ਭੂਆ ਮਿਲੀ ਸੀ ਤੇ ਜਸਵੀਰ ਦੀ ਭੂਆ ਰਾਣੀ ਨੂੰ ਪਹਿਚਾਣ ਲੈਂਦੀ ਹੈ ਤੇ ਪੁੱਛਦੀ ਹੈ ਕਿ ਕਿੰਨੇ ਦਿਨ ਹੋ ਗਏ ਜਸਵੀਰ ਮੈਨੂੰ ਮਿਲੀ ਨਹੀਂ, ਪਰ ਤੈਨੂੰ ਤਾਂ ਮਿਲਦੀ ਹੋਵੇਗੀ, ਕੀ ਹਾਲਤ ਹੈ ਉਹਦੇ ਤੇ ਕਿਵੇਂ ਰਹਿੰਦੀ ਹੈ? ਹੁਣ ਤਾਂ ਉਹ ਮੁੰਡਾ ਉਸਨੂੰ ਤੰਗ ਪਰੇਸ਼ਾਨ ਨਹੀਂ ਕਰਦਾ। ਰਾਣੀ ਦੱਸਦੀ ਹੈ ਕਿ ਹੁਣ ਤਾਂ ਉਹ ਕਦੇ ਵੀ ਉਸਨੂੰ ਰਸਤੇ ਵਿੱਚ ਨਹੀਂ ਟੱਕਰਿਆ, ਉਸਨੂੰ ਤੰਗ ਪਰੇਸ਼ਾਨ ਨਹੀਂ ਕਰਦਾ। ਪਰ ਭੂਆ ਜੀ, ਇੱਕ ਬਹੁਤ ਵੱਡੀ ਪ੍ਰੋਬਲਮ ਹੋ ਗਈ ਹੈ। ਜਦੋਂ ਇਹ ਗੱਲ ਕਹਿੰਦੀ ਹੈ ਤਾਂ ਭੂਆ ਦੇ ਹੋਸ਼ ਹਵਾ ਹਵਾ ਉੱਡ ਜਾਂਦੇ ਹਨ ਤੇ ਹੁਣ ਕੀ ਪ੍ਰੋਬਲਮ ਹੈ? ਤਾਂ ਰਾਣੀ ਦੱਸਦੀ ਹੈ ਕਿ ਭੂਆ ਜੀ, ਜਸਵੀਰ ਪ੍ਰੈਗਨੈਂਟ ਹੈ। ਜਦੋਂ ਇਹ ਗੱਲ ਉਸਦੀ ਭੂਆ ਸੁਣਦੀ ਹੈ ਤਾਂ ਉਸਦੀ ਰਾਤਾਂ ਦੀ ਨੀਂਦ ਉੱਡ ਜਾਂਦੀ ਹੈ। ਉਸਨੂੰ ਸਮਝ ਨਹੀਂ ਆਉਂਦਾ ਕਿ ਉਹ ਕਰੇ ਤੇ ਕੀ ਕਰੇ ਤੇ ਨਾ ਕਰੇ। ਉਹ ਆਖਦੀ ਹੈ ਕਿਵੇਂ ਬਥੇਰਾ ਜਸਵੀਰ ਨੂੰ ਸਮਝਾਇਆ ਸੀ, ਪਰ ਉਹਨੇ ਮੇਰੀ ਇੱਕ ਨਾ ਸੁਣੀ ਤੇ ਹੁਣ ਪਤਾ ਨਹੀਂ ਕੀ ਹੋਵੇਗਾ। ਜਦ ਇਹ ਗੱਲ ਮੇਰੇ ਭਰਾ ਭਰਜਾਈ ਨੂੰ ਪਤਾ ਲੱਗੇਗੀ ਤਾਂ ਉਹ ਮੇਰੇ ਨਾਲ ਕਿੰਨਾ ਨਾਰਾਜ਼ ਹੋਣਗੇ। ਉਹਨਾਂ ਨੇ ਮੇਰੇ ਪੈਸੇ ਕੁੜੀ ਘੱਲੀ ਸੀ, ਪਰ ਇੱਧਰ ਇੰਗਲੈਂਡ ਦੇ ਵਿੱਚ ਜੋ ਹਾਲਤ ਨੇ, ਮੈਂ ਉਹਨਾਂ ਨੂੰ ਕੀ ਦੱਸਦੀ। ਅਸਲ ਦੇ ਵਿੱਚ ਭੂਆ ਦੀ ਵੀ ਆਪਦੀ ਬਹੁਤ ਲੰਮੀ ਕਹਾਣੀ ਸੀ। ਜਦੋਂ ਭੂਆ ਦਾ ਵਿਆਹ ਹੋਇਆ ਸੀ, ਵਿਆਹ ਤੋਂ 2.5-3 ਸਾਲ ਬਾਅਦ ਉਸਦੇ ਘਰ ਵਾਲਾ ਉਸ ਨੂੰ ਇੱਧਰ ਲੈ ਕੇ ਆਇਆ ਸੀ। ਭੂਆ ਦੇ ਇੱਕ ਕੁੜੀ ਸੀ ਜਿਸ ਦਾ ਹੁਣ ਵਿਆਹ ਹੋ ਚੁੱਕਿਆ ਸੀ, ਪਰ ਭੂਆ ਦਾ ਘਰ ਵਾਲਾ ਵਿਆਹ ਤੋਂ 10 ਸਾਲ ਬਾਅਦ ਹੀ ਇੱਕ ਗੋਰੀ ਦੇ ਨਾਲ ਰਹਿਣ ਲੱਗ ਪਿਆ ਸੀ। ਭੂਆ ਨੇ ਪਹਿਲਾਂ ਵਿਰੋਧ ਕੀਤਾ, ਪਰ ਹੁਣ ਕਹਿਣ ਲੱਗਾ ਕਿ ਜੇਕਰ ਤੈਨੂੰ ਕੋਈ ਪਰੇਸ਼ਾਨੀ ਹੈ ਤਾਂ ਤੂੰ ਮੈਨੂੰ ਤਲਾਕ ਦੇ ਸਕਦੀ ਹੈ। ਪਰ ਭੂਆ ਦੀ ਉਸ ਵਕਤ ਧੀ ਹੋ ਗਈ ਸੀ। ਫਿਰ ਭੂਆ ਨੇ ਆਪਣੇ ਘਰ ਵਾਲੇ ਨੂੰ ਕਹਿ ਦਿੱਤਾ ਕਿ ਮੈਨੂੰ ਕੋਈ ਪਰੇਸ਼ਾਨੀ ਨਹੀਂ ਹੈ, ਪਰ ਮੈਂ ਤਲਾਕ ਨਹੀਂ ਲੈਣਾ ਚਾਹੁੰਦੀ, ਮੈਂ ਆਪਣੀ ਧੀ ਦੇ ਨਾਲ ਤੁਹਾਡੇ ਨਾਲ ਹੀ ਰਹਿਣਾ ਚਾਹੁੰਦੀ ਹਾਂ। ਭੂਆ ਨੇ ਕਿਵੇਂ ਨਾ ਕਿਵੇਂ ਕਰਕੇ ਉਸੇ ਘਰ ਦੇ ਵਿੱਚ ਆਪਣੀ ਜ਼ਿੰਦਗੀ ਕੱਟ ਲਈ ਸੀ ਤੇ ਆਪਣੀ ਧੀ ਨੂੰ ਪਲਕਾਂ ਲਿਖਾ ਕੇ ਪੜ੍ਹਾ ਲਿਖਾ ਕੇ ਵਿਆਹ ਦਿੱਤਾ ਸੀ। ਭੂਆ ਨੇ ਇੱਧਰ ਪੰਜਾਬੀ ਮੁੰਡੇ ਦੇ ਨਾਲ ਆਪਣੀ ਧੀ ਦਾ ਵਿਆਹ ਕੀਤਾ ਸੀ ਤਾਂ ਕਿ ਉੱਧਰ ਇੰਗਲੈਂਡ ਵਾਲੇ ਮੁੰਡਿਆਂ ਦੇ ਨਾਲ ਭੂਆ ਨੂੰ ਜਿਵੇਂ ਨਫ਼ਰਤ ਜਿਹੀ ਹੋ ਗਈ ਸੀ, ਕਿਉਂਕਿ ਉਸਦੇ ਘਰ ਵਾਲੇ ਨੇ ਜੋ ਉਸਦੇ ਨਾਲ ਕੀਤਾ ਸੀ ਉਹ ਭੂਆ ਨੇ ਆਪਦੇ ਢਿੱਡ ਦੇ ਵਿੱਚ ਹੀ ਰੱਖਿਆ ਸੀ, ਕਦੇ ਵੀ ਆਪਣੇ ਮਾਂ-ਬਾਪ ਤੱਕ ਇਹ ਗੱਲ ਜ਼ਾਹਿਰ ਨਾ ਹੋਣ ਦਿੱਤੀ ਸੀ। ਪਹਿਲਾਂ ਤਾਂ ਭੂਆ ਵੀ ਆਪਣੀ ਮਾਂ ਨੂੰ ਮਨ੍ਹਾ ਕਰ ਦਿੰਦੀ ਰਹਿੰਦੀ ਸੀ ਕਿ ਕੋਈ ਤੁਸੀਂ ਜਸਵੀਰ ਨੂੰ ਨਾ ਭੇਜੋ, ਪਰ ਜਦੋਂ ਜਸਵੀਰ ਨੇ ਜਿੱਦ ਹੀ ਠਾਣ ਲਈ ਸੀ, ਫਿਰ ਭੂਆ ਨੇ ਵੀ ਜਵਾਬ ਨਾ ਦਿੱਤਾ। ਪਰ ਅਸਲ ਦੇ ਵਿੱਚ ਭੂਆ ਚਾਹੁੰਦੀ ਸੀ ਕਿ ਜਸਵੀਰ ਇੱਧਰ ਨਾ ਆਵੇ, ਕਿਉਂਕਿ ਜੋ ਭੂਆ ਦੇ ਨਾਲ ਹੋਇਆ ਸੀ ਉਹ ਚਾਹੁੰਦੀ ਸੀ ਕਿ ਉਹ ਜਸਵੀਰ ਦੇ ਨਾਲ ਨਾਲ ਹੋਵੇ, ਪਰ ਜਸਵੀਰ ਨੇ ਤਾਂ ਉਹ ਖੂਹ ਵਿੱਚ ਛਾਲ ਮਾਰ ਲਈ ਸੀ। ਜਸਵੀਰ ਖੂਹ ਦੇ ਵਿੱਚੋਂ ਉਹ ਕਦੇ ਵੀ ਬਾਹਰ ਨਹੀਂ ਨਿਕਲ ਸਕਦੀ ਸੀ ਤੇ ਹੁਣ ਜਸਵੀਰ ਦਾ ਕੀ ਹੋਵੇਗਾ, ਇਹ ਸੋਚ-ਸੋਚ ਕੇ ਭੂਆ ਬਹੁਤ ਜ਼ਿਆਦਾ ਪਰੇਸ਼ਾਨ ਸੀ। ਤੇ ਫਿਰ ਭੂਆ ਬੈਠੀ-ਬੈਠੀ ਆਪਣੀ ਪੁਰਾਣੀ ਜ਼ਿੰਦਗੀ ਦੇ ਵਿੱਚ ਚਲੀ ਜਾਂਦੀ ਹੈ ਤੇ ਉਸਦੇ ਨੇ ਵਿਆਹ ਦੇ ਲਈ ਕਿੰਨੇ ਸੁਪਨੇ ਸਜੋਏ ਸੀ, ਪਰ ਜਦੋਂ ਉਹਦੇ ਘਰ ਵਾਲਾ ਉਹਦੇ ਸਾਹਮਣੇ ਗੋਰੀ ਨੂੰ ਘਰੇ ਲੈ ਕੇ ਜਾਂਦਾ ਸੀ ਤਾਂ ਉਹਦੇ ਸਾਰੇ ਸੁਪਨੇ ਢਹਿ ਢੇਰੀ ਹੋ ਜਾਂਦੇ ਸੀ। ਕਈ ਵਾਰੀ ਉਹਦੇ ਘਰ ਵਾਲਾ ਉਹਦੇ ਹੱਥ ਵੀ ਚੱਕਦਾ, ਕਈ ਵਾਰੀ ਉਹ ਸ਼ਾਮ ਦੇ ਟਾਈਮ ਬੜਾ ਸੋਹਣਾ ਖਾਣਾ ਬਣਾ ਕੇ ਰੱਖਦੀ, ਮੈਂ ਤਾਂ ਤੇਰੇ ਮੇਰੇ ਘਰ ਵਾਲਾ ਬੈਠ ਕੇ ਖਾਵੇਗਾ। ਪਰ ਜਦੋਂ ਉਹਦੇ ਘਰ ਵਾਲਾ ਗੋਰੀ ਦੇ ਗਲ ਦੇ ਵਿੱਚ ਬਾਹਾਂ ਪਾ ਕੇ ਗੋਰੀ ਨੂੰ ਲੈ ਕੇ ਆਉਂਦਾ ਤਾਂ ਉਹ ਖਾਣਾ ਗੋਰੀ ਉਹਦੇ ਘਰ ਵਾਲੇ ਦੇ ਨਾਲ ਬੈਠ ਕੇ ਖਾਂਦੀ। ਤਾਂ ਫਿਰ ਜਸਵੀਰ ਦੀ ਭੂਆ ਵਿਚਾਰੀ ਬਿਨਾਂ ਖਾਣਾ ਖਾਧੇ ਹੀ ਰੋਂਦੀ ਰੋਂਦੀ ਸੋ ਜਾਂਦੀ। ਬਹੁਤ ਵਾਰੀ ਉਹਦੇ ਨਾਲ ਹੁੰਦਾ ਸੀ ਕਿ ਉਹਦੇ ਬੈੱਡ 'ਤੇ ਆ ਕੇ ਗੋਰੀ ਸੋ ਜਾਂਦੀ ਸੀ ਤੇ ਉਹ ਵਿਚਾਰੀ ਦੂਸਰੇ ਕਮਰੇ ਵਿੱਚ ਕੰਧ ਦੇ ਨਾਲ ਲੱਗ ਕੇ ਬੈਠੀ ਰੋਂਦੀ ਸੀ। ਤੇ ਅੱਜ ਉਹੀ ਹਾਲਤ ਜਸਵੀਰ ਦੀ ਸੀ। ਜਸਵੀਰ ਦੀ ਭੂਆ ਦੇ ਨਾਲ ਉਸਦੇ ਫੁੱਫੜ ਨੇ ਧੋਖਾ ਕੀਤਾ ਸੀ ਤੇ ਉਹ ਵਿਆਹ ਤੋਂ ਬਾਅਦ ਕੀਤਾ ਸੀ, ਪਰ ਜਸਵੀਰ ਦੇ ਨਾਲ ਵਿਆਹ ਤੋਂ ਪਹਿਲਾਂ ਹੀ ਇਹ ਤੋਂ ਧੋਖਾ ਹੋ ਗਿਆ ਸੀ। ਜਸਵੀਰ ਨੇ ਇਸ ਖੂਹ ਦੇ ਵਿੱਚ ਆਪ ਹੀ ਛਾਲ ਮਾਰ ਦਿੱਤੀ ਸੀ। ਉਸ ਦੀ ਭੂਆ ਨੇ ਉਸਨੂੰ ਬਹੁਤ ਰੋਕਿਆ ਸੀ ਕਿ ਕੁੜੇ ਗਏ ਘਰ ਛੱਡ ਕੇ ਨਾ ਜਾ, ਪਰ ਉਹ ਜਸਵੀਰ ਦੇ ਕੋਲੋਂ ਪਛਤਾਵੇ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਸੀ। ਤੇ ਫਿਰ ਜਦੋਂ ਇਹ ਗੱਲ ਜਸਵੀਰ ਦੇ ਮਾਂ-ਬਾਪ ਤੱਕ ਪਹੁੰਚਦੀ ਹੈ ਤਾਂ ਉਹ ਪਿੱਟਣ ਲੱਗ ਜਾਂਦੇ ਹਨ। ਤੇ ਫਿਰ ਜਦੋਂ ਇਹ ਗੱਲ ਉਸਦੀ ਦਾਦੀ ਨੂੰ ਪਤਾ ਲੱਗਦੀ ਹੈ ਤਾਂ ਉਸਦੀ ਦਾਦੀ ਨੂੰ ਤਾਂ ਦੌਰੇ ਪੈਣ ਲੱਗਦੇ ਹਨ। ਉਹ ਦਾਦੀ ਰੌਲਾ ਪਾਉਂਦੀ ਹੈ, ਕਿਵੇਂ ਬਥੇਰਾ ਰੌਲਾ ਪਾਇਆ ਸੀ, ਮੈਂ ਬਥੇਰਾ ਸਮਝਾਇਆ ਸੀ ਕੁੜੀ ਕੁਆਰੀ ਨੂੰ ਕੈਨੇਡਾ ਨਾ ਭੇਜੋ, ਪਰ ਇਹਨਾਂ ਨੇ ਮੇਰੀ ਇੱਕ ਨਾ ਮੰਨੀ। ਤਾਂ ਉਸਦੇ ਮਾਂ-ਬਾਪ ਆਖਦੇ ਹਨ ਕਿ ਕੁੜੀ ਦੀ ਜਿੱਦ ਸੀ ਕਿ ਇੰਗਲੈਂਡ ਜਾਣਾ ਦੀ, ਤੇ ਉਹ ਆਖਦੀ ਹੈ ਹੁਣ ਦੇਖੋ ਕਿੱਦਾਂ ਕੀ ਹੋ ਗਿਆ, ਆਪਾਂ ਕੀ ਕਰਾਂਗੇ ਹੁਣ, ਮੈਨੂੰ ਸਮਝ ਨਹੀਂ ਆਉਂਦੀ। ਤਾਂ ਉਸਦੇ ਮਾਂ-ਬਾਪ ਆਖਦੇ ਹਨ ਤੇ ਸਮਝ ਤਾਂ ਸਾਨੂੰ ਵੀ ਨਹੀਂ ਆਉਂਦੀ, ਅਸੀਂ ਤਾਂ ਕੁਆਰੀ ਕੁੜੀ ਨੂੰ ਇੰਗਲੈਂਡ ਭੇਜ ਕੇ ਲੁੱਟੇ ਪੁੱਟੇ ਗਏ। ਉਹਦੀ ਮਾਂ ਪਿੱਟ ਪਿੱਟ ਕੇ ਆਪਣੇ ਆਪ ਨੂੰ ਰੋਗ ਲਾ ਲੈਂਦੀ ਹੈ ਕਿ ਕਾਸ਼ ਮੈਂ ਇੱਕ ਵਾਰੀ ਧੀ ਨੂੰ ਇੰਗਲੈਂਡ ਨਾ ਭੇਜਦੀ, ਮੈਂ ਕੁੜੀ ਨੂੰ ਇੱਧਰ ਹੀ ਚਾਰ ਜਮਾਤਾਂ ਹੋਰ ਪੜ੍ਹਾ ਕੇ ਤੇ ਉਸ ਦਾ ਵਿਆਹ ਕਰ ਦਿੰਦੀ, ਪਰ ਹੁਣ ਪਛਤਾਇਆਂ ਕੀ ਬਣਦਾ ਸੀ।